ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਸੁੱਖ ਵੀਰ ਕੋਲ ਆਪਾਂ ਆਏ ਆ, ਸੁੱਖ ਸ਼ਿਕਾਰ ਮਾਸੀਆਂ ਵਾਲੇ ਕੋਲ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਨੀਲੀ ਦੀਆਂ ਮੱਝਾਂ ਤੁਹਾਨੂੰ, ਚੰਗੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ ਤੇ ਦੋ ਦੂਸਰੀਆਂ ਮੱਝਾਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੋਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਇੱਕ ਮੱਝ ਤੁਹਾਨੂੰ ਆਹ ਦਿਖਾਉਣੀ ਜਿਹਦੇ ਮਗਰ ਕੱਟੀ ਬੜੀ ਪਿਆਰੀ ਹੈ, ਨੀਲੀ ਬੂਰੀ ਦੀ ਕੱਟੀ ਹੈ ਇਹਦੇ ਮਗਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵਧੀਆ, ਬਸ ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ।
ਵਿਕ ਗਿਆ ਉਦਣ ਵਾਲਾ ਮਾਲ ਫਿਰ?
ਮਾਲ ਤੇ ਤੁਹਾਨੂੰ ਪਤਾ ਭਾਅ ਹੀ ਵਿਕਣਾ।
ਹਾਂਜੀ ਹਾਂਜੀ।
ਜਿੱਥੇ ਭਾਅ ਨੂੰ ਚੰਗਾ ਲੱਗਾ ਉੱਥੋਂ ਕਿਨੇ ਲੈਣਾ ਵਾ।
ਹਾਂਜੀ ਹਾਂਜੀ।
ਮਈਆਂ ਦੋ ਕੁ ਤਿੰਨ ਵਿਕ ਗਈਆਂ ਸੀ ਆਪਣੀਆਂ ਉਦਣ ਵੀ, ਛੋਟੀ ਰੇਂਜ ਦੀਆਂ ਮਈਆਂ ਛੇਤੀ ਵਿਕ ਜਾਂਦੀਆਂ ਥੋੜ੍ਹੀਆਂ।
ਠੀਕ ਠੀਕ ਹੈ।
ਤੇ ਕਈ ਵੀ ਥੋੜੀ ਚੰਗੀ ਮੈਂਹ ਮੰਗਦੇ ਆ।
ਹਾਂਜੀ ਹਾਂਜੀ।
ਤੇ ਆਪਣੇ ਕੋਲ ਅੱਜ ਥੋੜੀਆਂ ਚੰਗੀਆਂ ਮਈਆਂ ਹੈਵੀ ਹੈ।
ਅੱਜ ਸਾਰੀ ਵੈਰਾਈਟੀ ਆ ਕਿ ਬਹੁਤੇ ਵੀਰਾਂ ਡਿਮਾਂਡ ਸੂਈਆਂ ਮੱਝਾਂ, ਸੂਈਆਂ ਮੱਝਾਂ ਹੋਣ ਤੇ ਅੱਜ ਜ਼ਿਆਦੀਆਂ ਸੂਈਆਂ ਹੀ ਆ ਹਨਾ ਆਪਣੇ ਕੋਲ।
ਸਾਰੀ ਵੈਰਾਈਟੀ ਹੈ। ਸੂਈਆਂ ਮੱਝਾਂ ਜਾਂ। ਹਾਂਜੀ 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 ਹਾਂਜੀ। ਗੱਲ ਪਤਾ ਕੀ ਹੈ, ਆਪਣਾ ਉਹਦਾ ਛੋਟਾ ਜਿਹਾ ਚੈਨਲ ਬਣਾਇਆ ਸੁੱਖ ਡੇਅਰੀ ਫਾਰਮ ਤੇ, ਤੇ ਉੱਦਾਂ ਉੱਤੇ ਵੀ ਅਪਲੋਡ ਕਰਦੀ ਦੀ ਇੱਕ ਅੱਧੀ ਹੈ, ਜਿੱਦਾਂ ਆਉਂਦੀਆਂ ਰਹਿੰਦਾ ਨਾ ਮਾਲ, ਥੋੜਾ ਗਾਹਕ ਵੀ ਨਾ ਥੋੜਾ ਹਿਸਾਬ ਦਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜਿਹੜੀ ਮਹੀਂ ਲੱਖ ਦੀ ਵਿਕਦੀ ਹੁਣ 85, 15,000 ਰੁਪਇਆ ਮਹੀਂ ਅੱਗੇ ਨਾ ਟੁੱਟਦੀ ਹੈ।
ਆ ਥੋੜਾ ਜਿਹਾ ਫਰਕ ਪੈ ਗਿਆ ਰੇਟ ਦਾ।
ਹਾਂ, ਥੋੜਾ ਗਾਹਕ ਗੂਹਕ ਘੱਟ ਆ, ਤੁਰ ਪਏਗਾ ਗਾਹਕ। ਬਾਹਰ ਦੇ ਮਾਲ ਦਾ ਮੁੱਲ ਲੋਕੀ ਉਹੀ ਮੰਗਦੇ ਆ, ਇੱਥੇ ਲੋਕੀ ਮੁੱਲ ਨਹੀਂ ਲੈਂਦੇ ਆਣ ਕੇ।
ਹਾਂਜੀ ਹਾਂਜੀ। ਠੀਕ ਆ।
ਹਾਂ, ਤਾਂ ਮਈਆਂ ਤੇ ਅੱਜ ਵੀ ਆਪਣੇ ਕੋਲ ਪੰਜ ਛੇ ਹੀ ਵਿੱਚੋਂ ਵਿਕ ਗਈਆਂ ਵਾ, ਮੋਗੇ ਚਲ ਗਈਆਂ ਵਾ, ਤੇ ਮਈਆਂ ਹੁਣ ਆਪਣੇ ਕੋਲ ਰਹਿ ਗਈਆਂ ਚਾਰ ਹੀ।
ਚਾਰ ਰਹਿ ਗਈਆਂ।
ਹਾਂਜੀ।
ਠੀਕ, ਚਲੋ ਫਿਰ ਨਾਮ ਦੱਸ ਦੇ ਕਿ।
ਨਾਮ ਆਪਣਾ ਸੁੱਖ ਜੋ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਜੋ।
ਹਾਂ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9855501706।
ਠੀਕ ਆ। ਤੇ ਸ਼ੁਰੂਆਤ ਜਿਹੜੀ ਆ ਫਿਰ ਪਹਿਲੇ ਨੰਬਰ ਤੇ ਜਿਹੜੀ ਮੱਝ ਇਹ ਤੋਂ ਹੀ ਆਪਾਂ ਕਰਨੀ ਹੈ।
ਹਾਂਜੀ ਹਾਂਜੀ ਹਾਂਜੀ।
ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਹੈ।
ਮਗਰ ਬੂਰੀ ਦੀ ਕੱਟੀ ਜੋ ਇਹਦੇ,
ਤੇ ਬਾਕੀ ਚੰਗੇ ਪਿੱਠ ਪੁੜੇ ਦੀ ਮਾਲਕ ਆ।
ਬਹੁਤ ਚੰਗੀ ਝੋਟੀ ਜਿਹਨੂੰ ਆਂਹਦੇ ਨਾ, ਬਹੁਤ ਹੀ ਚੰਗੀ ਉਹ ਚੀਜ਼ ਆ।
ਹਾਂਜੀ।
ਹਾਂਜੀ ਹਾਂਜੀ।
ਤੇ ਆਹ ਕੱਟੀ ਮਗਰ ਇਹਦੇ ਦੇਖ ਸਕਦੇ ਆ,
ਮਗਰ ਕੱਟੀ ਬੂਰੀ ਜੋ।
ਨੀਲੀ ਬੂਰੀ ਦੀ ਕੱਟੀ ਆ ਜਿਹੜੀ ਇਹਦੇ ਮਗਰ, ਤੇ ਬੜੀ ਪਿਆਰੀ ਕੱਟੀ ਆ, ਚੰਗੇ ਟੀਕੇ ਦੀ ਕੱਟੀ ਆ ਜਿਹੜੀ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ?
ਅੱਜ ਸੂਈ ਨੂੰ ਕੋਈ 12 ਕੁ ਦਿਨ ਹੋ ਗਏ ਜੋ।
12 ਦਿਨ ਹੋ ਗਏ।
ਹਰਪ੍ਰੀਤ ਵੀਰ ਜੀ, ਕਹਿਣ ਵਾਲਾ ਨਹੀਂ ਆ, ਗੱਲਾਂ ਵਾਲਾ ਨਹੀਂ ਆ, ਜਿਹੜਾ ਜੋਲ ਕੇ ਕੰਡਾ ਵੀ ਪਿਆ, ਕੰਡੇ ਦੀ ਭਾਵੇਂ ਤੁਸੀਂ ਵੀਡੀਓ ਵਿਖਾ ਦਿਓ ਮੇਰੇ ਦੀ, ਤੇ ਲੀਟਰ ਵੀ ਮੈਂ ਹਵੇਲੀ ਰੱਖਿਆ ਜੀ।
ਅੱਛਾ, ਠੀਕ ਆ।
ਮੈਂ ਜੋਖ ਕੇ ਦੁੱਧ ਵੀ ਦੇ ਦਾਂਗਾ, 12 ਕਿਲੋ ਦੁੱਧ ਨੈਟ ਪਿਆ ਹੈ।
ਤਿਆਰ ਜਿਹੜਾ ਬਿਲਕੁਲ।
12 ਤੋਂ ਟੱਪੇਗਾ, 12 ਤੋਂ ਘਟਣਾ ਨਹੀਂ ਆ। ਤੇ ਜੇ ਕੋਈ ਆਨਲਾਈਨ ਮੰਗਾਏਗਾ, 11 ਕਿਲੋ ਦੀ ਗਰੰਟੀ ਉਹਦੇ ਘਰ ਜਾ ਕੇ ਦੁੱਧ ਚਵਾ ਜਾਏਗੀ ਮੈਂ, ਤੇ ਚਵਾਈ ਹੋਏਗੀ ਇੱਕ ਨੰਬਰ ਦੀ, ਕਹੋਗੇ ਬੱਚਾ ਲਾ ਕੇ ਵੀ ਵਿਖਾ ਦਾਂਗੇ ਆਪਾਂ।
ਠੀਕ ਆ। ਠੀਕ ਹੈ ਜੀ। ਠੀਕ ਆ। ਤੇ ਅਜੇ ਤੇ ਦੁੱਧ ਤੇ ਫਿਰ ਹੋਰ ਵਾਜੂਗੀ ਤੇ
ਹਾਂਜੀ ਹਾਂਜੀ। ਦੁੱਧ ਕਿਲੋ ਵਾਜੇ, 2 ਵਾਜੇ ਹੋਰ ਵਾ ਸਕਦੀ ਹੈ।
ਉਹਦੇ ਸਾਹਮਣੇ ਨਾਲੇ ਪਿੱਛੇ ਜੇ
13 ਤੋਂ 14 ਕਿਲੋ ਰਮਾਨ ਨਾਲ ਖੁੱਲਾ ਡੁੱਲਾ ਦੁੱਧ ਚਵਾ ਜਾਏਗੀ ਝੋਟੀ।
ਤੇ ਗਰਮੀ ਗਰਮੀ ਵੀ ਕਾਫੀ ਪਈ ਸੀ, ਹੁਣ ਤੇ ਮੌਸਮ ਦਾ ਥੋੜਾ।
ਗਰਮੀ ਤੁਹਾਨੂੰ ਪਤਾ ਬਹੁਤ ਜ਼ਿਆਦੀ ਹੈ, ਥੋੜਾ ਜਿਹਾ ਮੌਸਮ ਕੱਲ ਦਾ ਥੋੜਾ ਠੰਡਾ ਹੁੰਦਾ ਪਿਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਬਾਕੀ ਮੌਸਮ ਠੰਡੇ ਤੇ ਕਰ ਜਾਏਗੀ ਝੋਟੀ ਹੋਰ ਦੁੱਧ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਹਾਂਜੀ ਹਾਂਜੀ।
ਬਾਕੀ ਕੱਦ ਕਾਠ ਚੰਗਾ।
ਚਵਾਈ ਬਹੁਤ ਆ, ਜਨਾਨੀ ਚੋਲੇ ਬੰਦਾ ਚੋਲੇ ਰੂਹਾਂ ਕੋ ਬੋਲੀ।
ਠੀਕ ਹੈ। ਦੁੱਧ ਜਿਹੜਾ 12 ਲੀਟਰ ਮੌਕੇ ਤੇ ਜਿਹੜੇ ਕਹਿੰਦੇ ਕਿ ਤਿਆਰ।
ਬਾਕੀ ਟਾਈਮ ਅਜੇ ਚਵਾਈ ਦਾ ਨਹੀਂ, ਇਹਦਾ ਬੰਦੀ ਬਹੁਤ ਜ਼ਿਆਦੀ ਹੈ, 12:15 ਹੋਏ ਆ।
ਅਜੇ ਬਿਲਕੁਲ ਦੁਪਹਿਰ ਦਾ ਟਾਈਮ ਹੈ, 12:15 ਜਿਹੜੀ ਆਪਾਂ ਵੀਡੀਓ ਬਣਾਉਂਦੇ ਹਾਂ ਆਹ ਵਾਲੀ। ਹਾਂ, ਦੇਖ ਸਕਦੇ ਜੀ, ਸੋਹਣੀ ਜਵਾਨ ਝੋਟੀ ਆ ਤੇ ਮਗਰ ਵੀ ਕੱਟੀ ਬੜੀ ਖੂਬਸੂਰਤ ਆ।
ਬਾਕੀ ਚਵਾਈ ਤੇ ਥਣ ਇਹੋ ਜਿਹਾ ਬਣਾ ਦਿੰਦੀ ਹੈ ਕੁਆਲਿਟੀ, ਕੋਈ ਕਾਹਲੀਆਂ ਗੱਲਾਂ ਨਹੀਂ।
ਠੀਕ ਹੈ, ਤੇ ਟਾਈਮ ਦਿਖਾ ਦਈਏ ਕਰੀ ਕਿੰਨਾ ਕੁ ਹੋ ਗਿਆ ਜੀ।
ਟਾਈਮ ਤੇ 12:20 ਹੋ ਗਏ ਜੀ।
ਹਾਂ, ਦੇਖ ਸਕਦੇ ਜੀ, 12:20 ਹੋਏ ਆ। ਕੋਈ ਵੀ ਉਸ ਹਿਸਾਬ ਨਾਲ ਜਿਹੜਾ ਹਵਾਨੇ ਦਾ ਅੰਦਾਜ਼ਾ ਲਾ ਲੇ।
ਹਾਂਜੀ, ਤੇ ਬਾਕੀ ਕੱਦ ਨਹੀਂ ਛੋਟਾ, ਕੱਦ ਪੂਰਾ, ਚੜਾਈ ਸਾਰਾ ਕੁਝ ਵੇਖ ਲੈ। ਇਹ ਨਹੀਂ ਇਹਨਾਂ ਨੂੰ ਵੇਖ ਲਓ ਕੋਈ ਟਾਈਮ ਨਹੀਂ ਐ, ਡਾਕਟਰੀਆਂ ਥਣਾਂ ਚ ਆਈਆਂ ਹੋਣਗੀਆਂ ਮਈਆਂ, ਆਪਣੇ ਜੋ ਕੰਮ ਨਹੀਂ ਮਿਲਣਾ ਕਿਤੋਂ।
ਹਾਂਜੀ ਹਾਂਜੀ, ਨਾਲੇ ਜਦੋਂ ਦੋ ਟਾਈਮੋ ਟਾਈਮ ਚਵਾਈ ਹੋ ਜਾਣੀ ਤੇ ਉਹ ਚ ਭਾਵੇਂ।
ਟਾਈਮੋ ਟਾਈਮ ਚਵਾਈ ਤੁਹਾਨੂੰ ਕਹਿੰਦੇ ਕੰਡਾ ਵਿਖਾਲ ਦਿੰਦੇ, ਕੰਡਾ ਵੀ ਆਪਣੇ ਇੱਥੇ ਹਵੇਲੀ ਪਿਆ ਵਾ, ਲੀਟਰ ਵੀ ਪਿਆ, ਤੇ ਕੰਡੇ ਤੇ ਜੋਖ ਕੇ ਦੁੱਧ ਦੇਣਾ।
ਠੀਕ ਹੈ, ਤੇ ਮੁੱਲ ਇਹਦਾ?
ਮੁੱਲ ਤੇ ਝੋਟੀ ਦੇ ਪਹਿਲਾਂ ਵੇਚੀ ਆਪਾਂ 1.15 ਦੀ ਉਹਦੇ ਨਾਲ ਦੀ, ਨਾ ਹੁਣ 1.15 ਦੀ ਵੇਚਣੀ ਹੈ, ਬਾਜ਼ਾਰ ਮੰਦਾ, ਲੱਖ ਦੀ ਦੇ ਦਈਏ।
ਹਾਂਜੀ ਹਾਂਜੀ, ਨਹੀਂ ਵਿੱਚੋਂ ਕਰਦੇ ਕੋਈ ਮਾਨਤਾ ਨਾ।
10,000 ਤੇ ਮਾਨਤਾ, 90,000 ਦੀ ਝੋਟੀ ਦੇ ਦਾਂਗੇ।
90,000 ਦੀ ਛੋਟ ਕਰ ਦਈਏ ਵਿੱਚੋਂ?
ਹਾਂਜੀ ਹਾਂਜੀ, ਜਿੰਨੀ ਤੁਸੀਂ ਤੁਹਾਨੂੰ ਪਤਾ ਆਪਣਾ ਖੁੱਲ੍ਹਾ ਹੀ ਮਾਨਦਾਨ ਹੁੰਦਾ, ਜਿੰਨਾ ਕਹੋਗੇ ਉਨਾ ਹੀ ਕਰ ਦਾਂਗੇ।
ਅੱਛਾ, ਥੋੜ੍ਹੀ ਜਿਹੀ ਛੋਟ ਫਿਰ 5000 ਹੀ ਕਰ ਦਈਏ ਫਿਰ।
ਕਰ ਦੋ ਜਿੰਨੀ ਕਰਨੀ ਹੈ, 85,000 ਦੀ ਝੋਟੀ ਦੇ ਦਾਂਗੇ। ਕੋਈ ਵੀਰ ਭਰਾ ਆਏਗਾ ਹੋਰ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਦੁੱਧ ਦੀ ਗਰੰਟੀ ਹੋਏਗੀ, ਝੋਟੀ ਫੁੱਲ ਬੜਾ ਫੁੱਲ ਆ, ਫੇਰ ਭਾਵੇਂ ਵਿਖਾਲ ਦਿਓ, ਇਹ ਨਾ ਕੋਈ ਕਹੇ। ਤੇ ਕੱਟੀ ਵੀ ਮੈਂ ਕਿਹਾ ਬਹੁਤ ਟੌਪ ਦੀ ਪਾਲਣ ਵਾਲੀ ਹੈ।
ਕੱਟੀ ਮਗਰ ਜਿਹੜੀ ਆ, ਕੱਟੀ ਵੀ ਮਗਰ ਜਿਹੜੇ ਆ ਚੰਗੇ ਰੁਪਈਆਂ ਦੀ ਆ ਜਿਹੜੀ।
ਹਾਂਜੀ ਹਾਂਜੀ
ਤੇ ਇਹਦੇ ਮਗਰ ਵੀ ਕੱਟੀ,
ਹਾਂਜੀ ਹਾਂਜੀ, ਇਹਦੇ ਮਗਰ ਵੀ ਕੱਟੀ ਆ ਗਈ ਜੋ।
ਇਹ ਕੱਟੀਆਂ ਹੀ ਆ ਜਿਹੜੀਆਂ।
ਹਾਂਜੀ, ਇਹਨੂੰ ਅੱਜ ਸੂਈ ਨੂੰ ਹਫਤਾ ਹੋ ਚੱਲਾ ਜੋ। ਇਹਦੇ ਥੱਲੇ 11 ਤੋਂ 12 ਕਿਲੋ ਬੌਲਾ ਹੀ ਹੈ।
ਠੀਕ ਹੈ। ਅੱਛਾ, ਤੇ ਇਹ ਕਿੰਨਾ ਚਵਾਈ ਜਾਊਗੀ?
ਹਾਂ, ਇਹ ਵੀ ਜੋਖ ਕੇ ਦੇਣਾ। ਦੁੱਧ 13 12 13 12 13 ਕਿਲੋ ਘਰ ਵਾਲਿਆਂ ਦੇ ਵੀ ਇੱਥੇ ਚੋਇਆ ਆਪਾਂ, ਤੇ ਸੂਈ ਵੀ ਵਰਗਾ ਤੀਜਾ ਸੂਆ ਜੀ।
ਠੀਕ, ਤੀਸਰਾ ਸੂਆ ਸੂਈ ਆ।
ਹਾਂਜੀ ਹਾਂਜੀ, ਇਹ ਪਹਿਲਾਂ ਵੀ ਆਪਣੇ ਕੋ ਗਈ।
ਥਣ ਇਹਦਾ ਵੀ ਚੰਗੇ ਗੈਪ ਤੇ ਲੱਗਾ। ਥੱਲਿਆਂ ਬੜੀ ਸਫਾਈ ਜਿ ਜਿੰਨੀ ਵੀ ਆ। ਕੱਦ ਕਾਠ ਇਹਦਾ ਵੀ ਉੱਚਾ ਵਾ, ਇਹ ਵੀ ਚੰਗੇ ਕੱਦ ਕਾਠ ਦੀ ਆ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਚੰਗੀਆਂ ਵਾ ਇਹਦੇ 'ਚ।
ਹਰਪ੍ਰੀਤ ਜੀ, ਕਹਿਣ ਦੀ ਗੱਲ ਨਹੀਂ, ਕੱਦ ਛੋਟਾ ਨਾ ਹੋਏਗਾ ਮਈਆਂ ਦੇ, ਕੱਦ ਖੁੱਲੇ ਹੋਣਗੇ ਮਈਆਂ ਦੇ।
ਬਾਕੀ ਜਿਹੜਾ ਕੱਦ ਚੰਗਾ ਉਹਨੂੰ ਆਪਾਂ ਚੰਗਾ ਹੀ ਕਵਾਂਗੇ, ਜੇ ਕੋਈ ਛੋਟੇ ਕੱਦ ਦੀ ਹੋ ਗਈ ਉਹ ਵੀ ਆਪਾਂ ਤੁਹਾਨੂੰ ਦੱਸ ਦੇਣਾ ਵਾ।
ਉਹਨੂੰ ਛੋਟਾ ਕੱਦ ਹੀ ਕਹਾਂਗੇ। ਚਵਾਈ ਇਹਦੀ 1 ਨੰਬਰ ਹੋਏਗੀ, ਗਾੜ 1.5 ਕਿਲੋ ਹੋਏਗੀ, ਉਹ ਝੋਟੀ ਦੀ 2 ਕਿਲੋ ਗਾੜ ਹੋਏਗੀ।
ਠੀਕ ਹੈ ਜੀ,
ਹਾਂਜੀ ਹਾਂਜੀ, ਥੋੜਾ ਕੈਮਰੇ ਤੋਂ ਡਰਦੀ ਹੈ, ਉਧਰ ਜਿਹੜੀ ਹਿਲਦੀ ਹੈ। ਚਵਾਈ ਜਨਾਨੀ ਚੋਏ ਬੰਦਾ ਚੋਏ ਕੋਈ ਦੋਵੇਂ ਮਈਆਂ ਜਨਾਨੀ ਚੋਲੇ ਬੰਦਾ ਚੋਲੇ।
ਠੀਕ ਆ। ਥਣ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਥਣ ਇਹਦਾ ਵੀ ਚੰਗੇ ਗੈਪ ਤੇ ਚੰਗੇ ਸਾਈਜ਼ ਦਾ।
ਇਹ ਥਾਂ ਚ ਬਾਅਦ ਘਾਟ ਨਾ ਹੋਏਗੀ, ਕਿਸੇ ਥਾਂ ਚ ਨਹੀਂ ਆ, ਸ਼ਾਮਾਂ ਨੂੰ ਪੱਟਨੇ ਆ ਜਾਂਦੀਆਂ ਝੋਟੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਜੇ ਕੋਈ ਆਪਣੇ ਕੋਲ ਆਨਲਾਈਨ ਵੀ ਮੰਗਾਏਗਾ 100% ਗਰੰਟੀ ਦੇ ਭੇਜਾਂਗੇ।
ਹਾਂ, ਦੇਖ ਸਕਦੇ। ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਵੀ ਭਾਵੇਂ ਚਲੋ ਜਿੰਨੇ ਦੇ ਮਰਜ਼ੀ ਮੁੱਲ 95 90, 85,000 ਦੀ ਦੇ ਦਾਂਗੇ।
85,000 ਦੀ। ਇਹ ਚੋਂ ਕਰ ਦਈਏ ਛੋਟ ਛਾਟ।
ਹਾਂਜੀ, ਕਰ ਲਓ ਜੀ, 3000 ਰੁਪਈਆ ਕਰ ਦਾਂਗੇ।
ਕਿੰਨੀ ਕਰ ਦੋਗੇ? ਆਪ ਹੀ ਕਰ ਦੋ। 3000। ਚਲੋ ਦੋ ਹੋਰ ਛੱਡ ਦਿਓ, ਪੂਰੇ 80 ਦੀ ਜਾਨ।
ਹਾਂਜੀ, ਕੋਈ ਨਹੀਂ, 80,000 ਦੀ ਝੋਟੀ ਦੇ ਦਾਂਗੇ, ਬਹੁਤ ਚੰਗੀ ਹੈ। ਬਾਕੀ ਕਿੰਨੇ ਦੇਣੀ ਨਹੀਂ, ਪਰ 80,000 ਦੀ ਝੋਟੀ ਦੇ ਦੇਵਾਂ। ਕੋਲੋਂ ਚੱਡਾ ਟੱਚ ਕਰਦੀ ਵੇਖੋ ਕੁੜੀ, ਸ਼ਾਮ ਨੂੰ ਆ ਪੱਟ ਨੇ ਆ ਜਾਂਦੀ ਹੈ।
ਠੀਕ ਹੈ। ਬਾਕੀ ਕੱਦ ਕਾਠ ਵੀ ਚੰਗਾ ਵਾ ਤੇ ਦੁੱਧ ਵੀ ਜਿਹੜਾ ਵਾ ਮੌਕੇ ਤੇ 12 ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਤਿਆਰ ਆ। ਹੁਣ ਇੱਕ ਆ ਵੀ ਮੱਝ ਤੁਹਾਨੂੰ ਦਿਖਾਉਣੀ ਆ,
ਆਹ ਵੇਖੋ ਹਰਪ੍ਰੀਤ ਜੀ, ਮੈਂ ਤਾਂ ਦਰਸ਼ਨ ਕਰੋ, ਸੂਣ ਵਾਲੀ ਮਹੀਂ, ਸੂਣ ਵਾਲੀ ਮਹੀਂ ਹੈ।
ਦੋ ਮੱਝਾਂ ਵਰਗੀ ਕੱਲੀ ਆ ਜਿਹੜੀ ਅਜੇ।
ਆਹ ਕੈਮਰੇ ਤੋਂ ਡਰਦੀ ਨਾ ਇਹ, ਐਦਾਂ ਹੀ ਭਾਵੇਂ ਬੈਠੇ ਰਹੋ, ਐਦਾਂ ਨਹੀਂ ਹਿਲਦੀ, ਐਡੀ ਠੰਡੀ ਧੀਰੀ ਕੋਲ ਮੈਂ।
ਹਾਂਜੀ ਹਾਂਜੀ, ਠੀਕ ਆ। ਬਾਕੀ ਨੀਲੀ ਦੀਆਂ ਮੱਝਾਂ ਵੈਸੇ ਵੀ ਠੰਡੀਆਂ ਹੀ ਹੁੰਦੀਆਂ ਵਾ ਜਿਹੜੀਆਂ, ਕਈ ਵਾਰੀ ਪਸ਼ੂ ਬਾਹਰਲੇ ਬੰਦੇ ਤੋਂ ਜਿਹੜਾ ਡਰ ਜਾਂਦਾ ਵਾ।
ਵੇਖੋ ਮਹੀਂ ਕਾਦੀ ਜਹਾਜ਼ ਹੀ ਇਹਦੇ
ਥਣ ਇਹਦੇ ਚੰਗੇ ਗੈਪ।
ਇੱਕ ਨੇ ਮਰੀ ਜੀ ਕਿਤੇ ਭਲ ਪਾ ਗਈ ਇੱਧਰਲੇ ਬੰਨੇ। ਵੇਖੋ ਮੈਂ ਦੀ ਬਾਡੀ।
ਹਾਂ, ਦੇਖ ਸਕਦੇ। ਬਾਕੀ ਚੰਗੀਆਂ ਰੀਝਾਂ ਲਾਈਆਂ ਕਿਸੇ ਨੇ ਇਹਨਾਂ ਸਾਂਭਣ ਵਾਲੀਆਂ।
ਅਰੇ ਯਾਰ ਜੀ, ਮੈਂ ਨਾ 3 ਦਿਨ ਲੈ ਜਾਣੇ ਜੋ। ਤੇ ਘਰ ਵਾਲਿਆਂ ਦਾ ਰਿਕਾਰਡ ਬਹੁਤ ਮੈਂ ਦੱਸਿਆ ਜੋ, 16 ਕਿਲੋ ਦਾ ਰਿਕਾਰਡ ਦੱਸਿਆ ਘਰ ਵਾਲਿਆਂ ਨੇ।
ਠੀਕ ਆ, ਠੀਕ ਆ।
ਹਾਂ,
ਬਾਕੀ ਜਿਹੋ ਜਿਹੀ ਮੱਝ ਆ, ਇਹੋ ਜਿਹੀ ਨੂੰ ਕੱਢਣਾ ਵੀ ਚਾਹੀਦਾ ਬਾਈ ਨਾ,
ਮੈਂ ਕਾਹਦੀ ਜਹਾਜ਼ ਹੀ ਇਹ ਵੇਖੋ,
ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ।
ਵੇਖੋ ਬਾਡੀ ਮੈਂ,
ਬਾਕੀ ਜਿਹੜੇ ਵੀਰ ਸਾਂਭਦੇ ਆ ਪਸ਼ੂ, ਸਾਂਭਦੇ ਵੀ ਪੂਰੀ ਰੀਝ ਨਾਲ ਵਾ ਜਿਹੜੇ।
ਵੇਖੋ ਬਾਡੀ,
ਬਾਕੀ ਚੰਗੀ ਚੀਜ਼ ਸਾਂਭਣ ਦਾ ਹੀ ਫਾਇਦਾ ਵਾ, ਉਹੀ ਮੁੱਲ ਮੋੜਦੀਆਂ ਵਾ।
ਵੇਖੋ ਬਾਡੀ, ਮੈਂ ਬਹੁਤ ਬਾਡੀ ਮੈਂ ਦੀ। ਇਹ ਯਾਰ ਜੀ ਦੋ ਮਈਆਂ ਰੱਖੇ ਨੇ, ਕੱਲਾ ਹੀ ਰੱਖ ਛੜੇ।
ਹਾਂਜੀ ਹਾਂਜੀ
ਵੇਖੋ ਮੈਂ ਦੀ ਬਾਡੀ, ਇਹ 2 ਨੰਬਰ 'ਚ ਵੀ ਕੋਈ ਡੇਅਰੀ ਵਾਲਾ ਵੀ ਲੈ ਜਾਏਗਾ 70,000 75 ਦੀ ਤੇ ਮਹੀਂ 2 ਨੰਬਰ 'ਚ ਹੀ।
ਹਾਂਜੀ ਹਾਂਜੀ।
ਵੇਖੋ ਮੈਂ ਹਜੇ 2-4 ਦਿਨ ਮੈਂ ਨੇ ਕੱਢ ਜਾਣੀ। ਵੇਖੋ ਕਿੱਥੋਂ ਚੱਡਾ ਸ਼ੁਰੂ ਹੁੰਦਾ ਤੇ ਕਿੱਥੋਂ ਜਾ ਕੇ ਮੁੱਕਣ ਡਿਆ।
ਤੇ ਮੁੱਲ ਫਿਰ ਇਹਦਾ?
ਮੁੱਲ ਤਾਂ ਮਹੀਂ ਨੇ ਬੜੇ ਰੁਪਈਆਂ ਦੀ, ਇਹ ਜਿਹੜਾ ਬਾਜ਼ਾਰ ਮੰਦੇ ਆਉਣ ਕਰਕੇ ਨਾ ਬੈਲ ਵੱਜੀ।
ਹਾਂਜੀ। ਅੱਛਾ।
ਮੈਂ ਇੱਕ 30 40 ਦੀ, ਪਰ ਆਪਾਂ ਇੱਕ 30 40 ਨਹੀਂ ਮੰਗਣੀ।
ਹਾਂਜੀ। ਅੱਛਾ
ਮਹੀਆਂ ਦੇਣੀ ਆਪਾਂ ਹਾਂ ਜਾਂ ਨਾ, ਉਧਰ ਦੀ ਇੱਧਰ ਕਰਕੇ ਇੱਕ ਪੰਜ ਦੀ ਦੇਣੀ।
ਅੱਛਾ, ਇੱਕ ਪੰਜ ਦੀ।
ਹਾਂ, ਬਾਕੀ ਮੈਂ ਨਹੀਂ ਜੋ ਵੇਖੋ ਮੈਂ ਫਿਰ ਵੇਚੀਆਂ ਜੋ, ਇਹ ਨਹੀਂ ਵੇਚੀਆਂ ਨਹੀਂ, ਇਹਨਾਂ ਦੀਆਂ ਇੱਕ 20 20 ਦੀਆਂ ਵੇਚੀਆਂ ਤੋਂ 20 ਦਿਨ ਪਹਿਲਾਂ ਮਹੀਨਾ ਤੇ ਪੰਜ ਛੱਡ ਦੋ ਤੁਸੀਂ,
ਪੰਜ ਪੰਜ ਛੱਡ ਦਈਏ ਫਿਰ। ਕਿੰਨੇ ਚ ਭਲਾ?
ਇੱਕ ਪੰਜ ਚੋਂ ਲੱਖ ਦੀ ਦੇਣੀ।
ਨਹੀਂ, ਲੱਖ ਚੋਂ ਪੰਜ ਛੱਡ ਦਈਏ।
ਨਹੀਂ ਫਿਰ ਧੱਕਾ ਨਾ ਕਰੀਏ, ਮੈਂ ਨਾ ਜ਼ਿਆਦਾ ਇੱਧਰ ਵੇਖਿਓ ਇੱਕ ਵਾਰੀ, ਪਰ ਮੈਂ ਨਹੀਂ ਜੋ ਮਿਲਣੀ ਕਿਤੋਂ ਵੀ।
ਨਹੀਂ, ਧੱਕਾ ਨਹੀਂ ਹੁੰਦਾ।
ਵੇਖੀ ਗਦੂਦਾ ਨਾ ਮੰਗੀ ਜਾਂਦੇ ਜੋ ਨਾੜਾਂ ਵੇਖੋ, ਪੱਟਾਂ ਦੇ ਨਾੜਾਂ, ਸਾਰੇ ਪਿੰਡੇ ਦੇ ਨਾੜਾਂ, ਜਿਹੜਾ ਬਿਜਲੀ ਘਰ ਹੁੰਦਾ।
ਮੱਝ ਤੇ ਚਲੋ ਚੰਗੀ ਆ। ਹਾਂਜੀ ਹਾਂਜੀ। ਲੱਖ ਚੋਂ ਛੱਡ ਦਈਏ ਪੰਜ ਫਿਰ।
ਚਲੋ 3000 ਛੱਡ ਦਾਂਗੇ ਫੇਰ ਕੇ ਵੀਰ ਭਰਾ ਨੇ ਮਾਨਤਾਨ ਕਰਾਉ, ਲੱਖ ਰੁਪਈਏ ਚ ਆਲ ਇੰਡੀਆ ਪਹੁੰਚ ਕਰ ਦਾਂਗੇ।
ਅੱਛਾ, ਪੂਰੇ ਜ਼ਿਆਦਾ ਹੋ ਜਾਣਾ ਜੇ ਫਿਰ।
ਹਾਂ ਠੀਕ ਹੈ, ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਜਾਏ।
ਅੱਛਾ, ਠੀਕ ਆ।
ਹਾਂ, ਮੋਗਾ ਚੱਲ ਜੇ, ਲੁਧਿਆਣਾ ਚੱਲ ਜੇ, ਜਿੱਥੇ ਮਰਜ਼ੀ, ਬਠਿੰਡਾ, ਮਾਨਸਾ, ਜਿੱਧਰ ਮਰਜ਼ੀ, ਪੰਜਾਬ ਪੰਜਾਬ 'ਚ ਫ੍ਰੀ ਕਰ ਦਿੰਦੇ ਪਹੁੰਚ,
ਮਤਲਬ ਪੰਜਾਬ ਪੰਜਾਬ ਚ ਕੇ? ਠੀਕ ਹੈ, ਪੂਰੇ ਪੰਜਾਬ ਚ ਇਹਦੀ ਕਹਿੰਦੇ ਲੱਖ ਚ ਪਹੁੰਚ ਕਰ ਦਾਂਗੇ।
ਲੱਖ ਰੁਪਈਏ 'ਚ ਪਹੁੰਚ ਕਰ ਦਾਂਗੇ। ਠੀਕ ਹੈ, ਹੁਣ ਤਾਂ ਨਹੀਂ ਕੋਈ, ਜੇ ਕੋਈ ਉਦਾਂ ਖੜੇਗਾ ਨਾ ਉਦਾਂ ਵੀ ਕਰ ਦਾਂਗੇ ਮਾਨਤਾਨ, ਜੇ ਕੋਈ ਆਪਣੀ ਗੱਡੀ ਲੈ ਕੇ ਆਏਗਾ।
ਪੂਰੇ ਪੰਜਾਬ ਚ, ਠੀਕ ਜੇ। ਠੀਕ ਆ। ਜੇ ਕੋਈ ਆਪਣੀ ਗੱਡੀ ਆ ਜਾਊਗਾ ਫਿਰ ਉਸ ਹਿਸਾਬ ਨਾਲ ਹੋ ਜਾਊਗਾ।
ਹਾਂ ਹਾਂ ਹਾਂਜੀ, ਇਹ ਹਰਪ੍ਰੀਤ ਜੀ ਅੱਜ ਹੀ ਆਈ ਆ ਤੇ ਸਵੇਰੇ ਦਲਾਲ ਨੇ ਫੋਨ ਕੀਤਾ, ਪਰਸੋਂ ਦੀ ਮਹੀਂ ਸੂਈ ਆ, ਤੇ ਸਵੇਰੇ ਜਾ ਕੇ ਮਹੀਂ ਲਈ ਆ, ਚੋਈ ਉੱਥੇ 8:30 9 ਵਜੇ ਜਾ ਕੇ ਮਹੀਂ ਟਕਾਈ ਮੈਂ।
ਠੀਕ ਆ। ਤੇ ਹੁਣ ਜਿਹੜੀ ਪਾਸ ਕਰਕੇ ਲਿਆਂਦੀ ਮਤਲਬ।
ਉਹ ਬਟਾਲਿਓ ਪਰਲੇ ਬੰਨਿਓ ਲੈ ਕੇ ਆਏ ਆ ਹੋਲੀ ਮਹੀਂ।
ਠੀਕ ਹੈ। ਤੇ ਆ ਮਗਰ ਕੱਟਾ ਜੇ ਇਹਦੇ?
ਮੈਂ ਕਿਹਾ ਛੋਟੀ ਕੀਮਤ ਦੀ ਲੈ ਲਈ, ਹਰ ਕੋਈ ਮੰਗਦਾ ਰਹਿੰਦਾ।
ਇਹ ਜਿਹੜੀ ਪੂਰੀ ਡਿਮਾਂਡ 'ਚ ਝੋਟੀਆਂ ਰਹਿੰਦੀਆਂ ਵਾ ਤੇ ਰੇਟ ਇਹਦਾ ਸਾਰਿਆਂ ਤੋਂ ਘੱਟ।
ਰੇਟ ਘੱਟ, ਬੌਲਾ ਹੀ 5-6 ਕਿਲੋ ਹੋਣਾ ਜੋ।
ਅਜੇ ਤਾਜੀ ਸੂਈ, ਸੂਆ ਪਹਿਲਾ?
ਪਹਿਲੇ ਨਹੀਂ, ਸੂਆ ਦੂਜਾ ਜੋ।
ਦੂਜਾ ਸੂਆ ਜੀ।
ਅਜੇ ਚੋਈ ਲੇਟ ਆ।
ਲੈ ਜਾਓ, ਇੱਕ ਵਾਰੀ ਬਾਹਰੋਂ ਦੀ ਘੁਮਾ ਲਿਓ।
ਮਗਰ ਕੱਟਾ।
ਬਾਕੀ ਕੱਦ ਕਾਠ ਇਹਦਾ ਵੀ ਚੰਗਾ ਵਾ।
ਹਰਪ੍ਰੀਤ ਦੀ ਚਵਾਈ ਕਹਿ ਦੀ ਇਹ ਗੱਲਾਂ।
ਪਿੱਠ ਪੁੜੇ ਤੋਂ ਵੀ ਚੰਗੀ ਆ। ਤਾਜੀ ਸੂਈ ਆ, ਕੱਟਾ ਵੀ ਇਹਨੇ ਕਾਫੀ ਪਲਿਆ ਦਿੱਤਾ ਵਾ ਜਿਹੜਾ ਇਹਨੇ ਨੀਲੀ ਦਾ ਹੀ ਕੱਟਾ ਵਾ ਇਹਦੇ ਮਗਰ।
ਬੌਲਾ ਹੀ 5-6 ਕਿਲੋ ਹੋਣਾ ਜੋ, ਪਰਸੋਂ ਦੀ ਸੂਈ ਆ।
ਪਰਸੋਂ ਦੀ ਸੂਈ ਆ।
ਹਾਂਜੀ।
ਤੇ ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਦੁੱਧ 10 ਕਿਲੋ ਹਰਪ੍ਰੀਤ ਜੀ ਨੇ ਮੈਨੂੰ ਏਡੀ ਨੂੰ ਕੀ ਜਾਂਦਾ ਜੀ।
ਠੀਕ ਆ।
10 ਕਿਲੋ ਤਾਂ ਖੁੱਲਾ ਦੁੱਧ ਚੋਣਾ ਚਾਹੀਦਾ, ਬਾਕੀ ਚਾਰੂ ਬੜੀ ਆ, ਵੰਡ ਛੰਡ ਚੁੱਕ ਜਾਂਦੀ ਹੈ।
ਤੇ ਇਹਦਾ ਮੁੱਲ?
ਮੁੱਲ ਇਹਦਾ ਵੀ 75 ਨਹੀਂ, 70 ਨਹੀਂ, 2 ਘੱਟ 70 ਦੇ ਦੇ।
2 ਘੱਟ 70 ਦੀ, 67,000 ਦੀ, 68 ਦੀ।
ਹਾਂ, 68,000। ਹਾਂਜੀ ਹਾਂਜੀ ਹਾਂਜੀ।
ਤੇ ਵਿੱਚੋਂ ਕੋਈ ਛੋਟ ਛਾੜ?
ਛੋਟ ਜਿੰਨੀ ਕਰਾਉਣੀ ਤੁਸੀਂ ਕਰਾ ਲਓ, ਕੋਈ ਗੱਲ ਨਹੀਂ।
ਇੱਕੋ ਗੱਲ ਕਰ ਦਈਏ, ਪੂਰੇ 65 ਦੀ।
ਕਰ ਦੋ ਜਿੰਨੀ। ਹੋਰ 500 ਛੱਡ ਦਾਂਗੇ, 64 ਦੀ ਪੂਰੇ ਦੀ ਦੇ ਦਾਂਗੇ।
ਅੱਛਾ, 65 ਚ। ਠੀਕ ਹੈ ਜੀ, ਠੀਕ ਠੀਕ ਹੈ।
ਠੀਕ ਹੈ ਜੀ, ਇਹਨਾਂ ਵਟਾਂ ਦੇ ਤੋਕੜ ਹੀ ਡਈਆਂ ਵਿਕਣ।
ਤੇ ਮਗਰ ਕੱਟਾ ਵੀ ਜਿਹੜਾ ਨੀਲੀ ਦਾ ਆਪਾਂ ਦੇ ਸਕਦੇ, ਸੋਹਣਾ ਕੱਟਾ ਆ ਮਗਰ ਵੀ।
ਇਹ ਤਾਜੀ ਸੂਈ ਪਰਸੋਂ ਦੀ ਮਹੀਂ, 9-10 ਕਿਲੋ ਤਾਂ ਨੇ ਕੀ ਦੁੱਧ ਘੱਟ ਦੇਗੀ। ਹਾਂਜੀ ਹਾਂਜੀ। ਬਾਕੀ ਇੱਕ ਟਾਈਮ ਦੋ ਟਾਈਮ ਆਪਣੀ ਆਣ ਕੇ ਕੋਈ ਵੀ ਚੁਆਈ ਕਰਕੇ ਖੜੇ, ਕਿਸੇ ਨੂੰ ਕੋਈ ਲਾਮਾ ਨਾ ਦਏ।
ਠੀਕ, ਆਪਣੀ ਤਸੱਲੀ ਕਰਕੇ।
ਇੱਥੇ ਆਣ ਕੇ ਖੜੇ ਨਾ ਆਪਣੇ ਮਨ ਨੂੰ ਬੜਾ ਹੁੰਦਾ ਤੇ ਨਾ ਗਾਹਕ ਨੂੰ ਮੋੜਨ ਨੂੰ ਜੀ ਕਰਦਾ ਵਾ।
ਹਾਂਜੀ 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 ਹਾਂਜੀ।
ਕੋਈ ਵੀਰ ਭਰਾ ਫੋਨ ਲਾਏ, ਫੋਨ ਦੇ ਕੇ ਮੈਂ ਜਿਹਨੂੰ ਕਹਾਂਗੇ ਭੇਜਾਂਗੇ। ਤੇ ਬਾਕੀ ਤੁਸੀਂ ਵੀ ਸਵੇਰ ਦੀਆਂ ਵੀਡੀਓ ਬਣਾਉਂਦੇ ਆ, ਇਹੋ ਜਿਹੀਆਂ ਮਹੀਆਂ ਦਾ ਮੁੱਲ ਤੁਸੀਂ ਵੀ ਭਾਵੇਂ ਸੁਣਿਆ ਹੋਏਗਾ ਬਾਹਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਬਾਕੀ ਇੱਥੇ ਆ ਕੇ ਆਪਣੀ ਸਮਝਣਾ, ਵੇਖ ਚਾਖ ਕੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ।